ਗੱਡੀਆਂ ਘੁੰਮਦੀਆਂ ਪਈਆਂ ਨੇ, ਕੋਈ ਵੱਡਾ ਕਾਂਡ ਹੋ ਜਾਏਗਾ ਚੱਲ ਆਪਾਂ ਉਸ ਤੋਂ ਬਾਅਦ ਕਰਾਂਗੇ, ਉਸ ਤੋਂ ਬਾਅਦ ਆਪਾਂ ਕੀ ਕਰਾਂਗੇ?
ਕਿੱਦਾਂ ਘੁੰਮਣੀ ਹੈ? ਸ਼ਹਿਰ ਦੇ ਵਿੱਚ cm ਸ਼ਹਿਰ ਦੇ ਵਿੱਚ ਹੈ, ਮੰਤਰੀ ਸ਼ਹਿਰ ਦੇ ਵਿੱਚ ਹੈ, ਤੇ ਕੀ ਸਿਕਿਉਰਿਟੀ ਹੈ?
ਸਿਕਿਉਰਿਟੀ ਕਿੱਥੇ ਹੈ?
ਚਲੋ ਸਾਡੇ ਦੇ ਹਾਲਾਤ ਮਾੜੇ ਕੀਤੇ ਹੀ ਹੈ, ਪਬਲਿਕ ਆਮ ਪਬਲਿਕ ਮਰਨ ਡਈ ਹੈ।
ਹਾਲ ਵੇਖ ਲਓ, ਹਾਲ ਵੇਖ ਲਓ, ਹਾਲ ਵੇਖ ਲਓ, jalandhar west ਹਲਕੇ ਦਾ ਹਾਲ ਵੇਖ ਲਵੋ। ਦੱਸਿਆ ਜਾ ਰਿਹਾ ਕਿ cm ਦੀ ਪਤਨੀ ਦਾ ਕਾਫਲਾ ਨਿਕਲਿਆ ਤੇ ਉਸ ਦੇ ਪਿੱਛੇ ਹੀ ਸਨੇਚਰ ਨਿਕਲ ਰਹੇ ਸੀ। ਇਸ ਦੌਰਾਨ ਇੱਕ ਬੀਬੀ ਦੀਆਂ ਵਾਲੀਆਂ ਖੋਹ ਕੇ ਭੱਜ ਗਏ ਸਨੇਚਰ। ਬਸ ਫਿਰ ਕਿਸੇ ਇਸ ਦੌਰਾਨ ਮੌਕੇ ਦੇ ਉੱਤੇ sheetal angural ਵੀ ਪਹੁੰਚ ਗਏ ਤੇ ਜਿਸ ਦੀਆਂ ਵਾਲੀਆਂ ਖੋਹੀਆਂ ਗਈਆਂ ਉਸ ਦੇ ਪਤੀ ਨੇ ਵੀ ਰੱਜ ਕੇ ਰੌਲਾ ਪਾਇਆ। ਉਹਨਾਂ ਦਾ ਕਹਿਣਾ ਸੀ ਕਿ ਇੱਕ ਤੋਂ ਬਾਅਦ ਇੱਕ ਤਿੰਨ ਵਾਰ ਉਹਨਾਂ ਦੇ ਪਰਿਵਾਰ ਨਾਲ ਵਾਰਦਾਤ ਹੋ ਗਈ, ਪਰ ਇਨਸਾਫ ਇੱਕ ਵਾਰ ਵੀ ਨਹੀਂ ਮਿਲਿਆ। ਮੌਕੇ ਦੇ ਉੱਤੇ sheetal angural ਨੇ ਸਿੱਧੇ ਤੌਰ ਤੇ ਇਲਜ਼ਾਮ ਲਾਇਆ ਕਿ cm ਦੀ ਮੌਜੂਦਗੀ 'ਚ ਉਹਨਾਂ ਦੇ ਹਲਕੇ ਦਾ ਹਾਲ ਦੇਖ ਲਓ।
ਦੋ ਸਾਲ ਪਹਿਲੇ ਹੋਇਆ, ਮੈਂ ਆਪਣੀਆਂ ਕੰਪਲੇਂਟਾਂ ਵੀ ਵਾਪਸ ਲੈ ਲਈਆਂ ਆਪਣੀਆਂ। ਮੈਂ ਤਾਂ ਮੈਂ ਆਪਣੀ ਕੰਪਲੇਂਟ ਵੀ ਵਾਪਸ ਕਿਉਂ ਲਈ? ਤੇਰੇ ਬੱਚਿਆਂ ਨੂੰ ਖਤਰਾ, ਤੇਰੇ ਬੱਚਿਆਂ ਨੂੰ ਖਤਰਾ ਜਦੋਂ ਕੰਪਲੇਂਟ ਕਰੇਗਾ ਤੇ।
ਕਿਉਂ ਨਹੀਂ ਕਰਨਾ ਖਤਰਾ ਕਾਹਦਾ? ਆਪਾਂ ਕਰਾਂ
ਮੈਂ ਇਸ ਟਾਈਮ ਬਬਰੀਕ ਚੌਂਕ ਦੇ ਫੁੱਟਬਾਲ ਚੌਂਕ ਦੇ ਵਿੱਚ ਐਸਬੀਆਈ ਬੈਂਕ ਦੇ ਬਾਹਰ ਖੜਾ ਜੀ।
ਗੱਲ ਆਪਾਂ ਚਿੱਟਾ ਵੇਚਦੇ ਆ।
ਮੈਂ ਦੱਸੋ ਮੈਂ ਕਿੱਧਰ ਜਾਵਾਂ ਮੈਂ? ਹਾਂਜੀ,
ਮੈਂ ਆਇਆ ਕਿ ਜਿੱਦਾਂ ਕਰ ਦਿਓ
ਬੋਲ ਬਈ, ਕਹਿੰਦਾ ਕੋਈ ਰਿਲੇਸ਼ਨ ਭਾਈ ਆਏ ਜੇ।
ਜੇ ਫੋਨ ਮਾਰਨਾ
ਬੱਲੇ ਭਾਈ, ਬੱਲੇ ਭਾਈ,
ਠੀਕ ਹੈ। ਅੱਗੇ ਆ ਸੁੱਤਨਾ ਤੁਸੀਂ ਲਾ ਅੱਜ ਨੇਰ ਕਰਦੀ ਲਿਆਂਦੀ ਸੀ ਇਹ।
ਇੱਕ ਹੁੰਦਾ ਬਹਾਨਾ ਬਣਾ ਕੇ ਘਰੋਂ ਨਿਕਲਿਆ ਮੈਂ, ਤਿਆਰੀ ਕਰਕੇ ਨਿਕਲਿਆ ਮੈਂ।
ਮਾਹੌਲ ਹੀ ਖਰਾਬ ਏਦਾਂ ਕਰਤਾ ਜੀ, ਕੀ ਬੰਦਾ ਗੱਲ ਕਰੇ।
ਇਹ ਕਿਹੜਾ ਕੋਈ ਰਾਤ ਦਾ ਟਾਈਮ ਹੈ, ਸਵੇਰੇ ਦਸ ਵਜੇ ਟਾਈਮ ਤੇ ਫਿਰ ਇਹ ਕੰਮ ਹੋਣ ਡੇ ਨੇ।
ਕਿੰਨੇ ਵਜੇ ਟਾਈਮ ਸੀ? ਕੈਮਰੇ ਲੱਗੇ ਹੋਣੇ ਆ।
ਦਸ ਵੱਜ ਕੇ ਪੰਜ ਮਿੰਟ ਜੀ, ਪੰਜ ਮਿੰਟ ਇੱਥੇ ਕੰਮ ਹੋਇਆ ਜੀ।
ਦਸ ਮਿੰਟ ਪਹਿਲਾਂ ਫੋਨ ਆਇਆ ਮੈਨੂੰ, ਮੈਂ
ਦਸ ਵਜੇ ਇੱਕ ਦੋ ਮਿੰਟ, ਦਸ ਵੱਜ ਕੇ ਪੰਜ ਮਿੰਟ ਦਾ ਕੰਮ ਹੈ।
ਆ ਦੇਖ ਲਓ ਦੋਸਤੋ, ਨਮਸਕਾਰ, ਮੈਂ ਬਬਰੀਕ ਚੌਂਕ ਦੇ ਕੋਲ ਖੜਾ। ਸਾਡੇ ਪੁੱਲ ਭਾਜੀ ਮਾਡਲ ਹਾਊਸ ਤੋਂ ਆ ਰਹੇ ਆਪਣੀ ਮਿਸਿਸ ਦੇ ਨਾਲ। ਇਹਨਾਂ ਦੇ ਕੰਮ ਜਾ ਰਹੇ ਬਾਜ਼ਾਰ ਦੇ ਵਿੱਚ, ਮਿੱਸੀ ਦੇ ਬਾਲੀਆਂ ਛਿਨ ਕੇ ਲੈ ਗਿਆ, ਭਾਬੀ ਦਾ ਕੰਨ ਸਾਰਾ ਪੱਟ ਗਿਆ। ਇਦਾਂ ਦੇ ਹਾਲਾਤ ਹੈ। ਪੰਜ ਵੀਹ ਕਦਮ ਦੂਰ ਨਾਕਾ ਲੱਗਿਆ, ਵੀਹ ਕਦਮ ਦੂਰ ਨਾਕਾ ਲੱਗਿਆ ਤੇ cm ਸਾਹਿਬ ਦੇ ਮਿਸਿਸ ਨੰਗੇ ਜਾ ਰਹੇ ਆ, ਸਿਕਿਉਰਿਟੀ ਲੱਗੀ ਹੈ, ਪਰ ਇਹਨਾਂ ਲੋਕਾਂ ਦਾ ਕੋਈ ਖਿਆਲ ਨਹੀਂ। ਇਹ ਹੈ ਮੇਰਾ jalandhar west, ਜਿਹਦਾ ਬੇੜਾ ਗਰਕ ਕਰਤਾ, ਬੇੜਾ ਗਰਕ। ਸੁੱਤੀ ਪਈ ਹੈ ਪੁਲਿਸ, ਸੁੱਤੇ ਪਏ ਅਫਸਰ, ਲੋਕ ਮਰ ਜਾਣ, ਮਰਡਰ ਹੋ ਜਾਣ, ਨਸ਼ਾ ਵਿਕ ਰਿਹਾ, ਕੋਈ ਬੁਰੇ ਹਾਲਾਤ ਹੈ ਇਸ ਇਲਾਕੇ ਦੇ, ਕੋਈ ਸੁਣਨ ਵਾਲਾ ਨਹੀਂ। ਇਹ ਗਰੀਬ ਲੋਕ ਕਿੱਥੇ ਜਾਣ? ਅਗਰ ਆਪਣੇ ਮਿੱਸੀ ਨਾਲ ਸੇਫ ਨਹੀਂ ਹੈ ਤਾਂ ਦੁਨੀਆ ਕਿਹਨਾਂ ਸੇਫ ਹੋਏਗੀ? ਇੱਕ ਬੰਦਾ ਜਨਾਨੀ ਆਪਣੇ ਕੰਮ ਲਈ ਜਾ ਰਹੇ ਹੈ, ਅੱਜ ਸੇਫ ਨਹੀਂ ਹੈ। ਕਿੱਦਾਂ ਦੇ ਹਾਲਾਤਾਂ 'ਚ ਦੁਨੀਆ ਜੀ ਰਹੀ ਹੈ? ਕੋਈ ਜਵਾਬ ਨਹੀਂ ਮੁੱਖ ਮੰਤਰੀ ਦਾ, ਕੋਈ ਇਨਸਾਫ ਨਹੀਂ ਮੁੱਖ ਮੰਤਰੀ ਦਾ।
ਇਦਾਂ ਦੇ ਬੇਕਾਰ ਹਾਲ ਮੇਰੇ ਹਲਕੇ ਦੇ ਕਰ ਦਿੱਤੇ, ਬੇੜਾ ਗਰਕ ਕਰਤਾ ਮੇਰੇ ਹਲਕੇ ਦਾ, ਬੇੜਾ ਗਰਕ ਕਰਤਾ।
ਵਿਹਲੇ ਬਹਿ ਗਏ ਸਾਰੇ ਜਣੇ ਇਸ ਚੱਕਰ ਦੇ ਪੰਜਾਬ ਦੇ, ਖਾਸ ਕਰਕੇ ਬੰਦੇ। ਇੱਕ ਇੱਕ ਜੁਐਲਰ ਵਿਹਲਾ ਬਹਿ ਗਿਆ ਹੋਇਆ ਅੱਜ। ਇੰਨੀ ਦਹਿਸ਼ਤ ਬਣ ਚੁੱਕੀ, ਵਾਲੀ ਚੈਨ ਪਤਾ ਨਹੀਂ ਕਦੋਂ ਖੋਹ ਕੇ ਲੈ ਜਾਣੀ ਹੈ।
ਰੋਡ ਮੇਨ ਰੋਡ ਹੈ ਯਾਰ ਭਾਜੀ, ਮੇਨ ਰੋਡ ਹੈ, ਮੇਨ ਰੋਡ ਹੈ।
ਪੂਰਾ ਸਰਾਫਾ ਬਾਜ਼ਾਰ ਅੱਜ ਪਰੇਸ਼ਾਨ ਇਹਨਾਂ ਗੱਲਾਂ ਤੋਂ। ਤੇ ਉਲਟਾ ਚੋਰੀ ਦਾ ਕੇਸ ਪਾ ਕੇ ਸੁਨਿਆਰਿਆਂ ਨੂੰ ਫਸਾਉਂਦੇ ਨੇ ਜਾ ਕੇ ਆ। ਉਲਟਾ ਚੋਰੀ ਦਾ ਕੇਸ ਫਸਾ ਕੇ ਸੁਨਿਆਰੇ ਨੂੰ ਫਸਾਉਣ ਜਾਂਦੇ ਨੇ, ਜਿਹਨੇ ਇੱਕ ਚੀਜ਼ ਲੈ ਕੇ ਸੌ ਚੀਜ਼ ਉਹਦੇ ਪੱਲੇ ਪਾ ਕੇ ਘਰ ਖਾਲੀ ਕਰ ਦਿੰਦੇ ਸੁਨਿਆਰੇ ਦਾ। ਇਹ ਹਲਕਾ ਕੀਤੀਆਂ ਹੋਈਆਂ ਇਹਨਾਂ ਲੋਕਾਂ ਨੇ।
ਥਾਣਾ ਕਿਹੜਾ ਜੇ ਪੈਂਦਾ ਤੁਹਾਡਾ? ਥਾਣਾ ਕਿਹੜਾ?
ਪੰਜ ਨੰਬਰ ਜੀ।
ਬਾਈ ਨੰਬਰ ਪੰਜ। ਕਿੱਥੇ ਕੌਣ ਆ ਰਿਹਾ?
ਹੈਲੋ,
ਬਰਾਊਨ ਕਿੱਥੇ?
ਐਸ ਬੀ ਆਈ ਬੈਂਕ ਦੇ ਕੋਲ ਜੀ। ਬੰਦਾ ਚਾਹੀਦਾ ਜੀ, ਕੋਈ ਸਮਾਨ ਮਿਲੇ ਨਾ ਮਿਲੇ, ਬੰਦਾ ਚਾਹੀਦਾ। ਉਹ ਜਿਹੜਾ ਖੋਹ ਕੇ ਲੱਗ ਗਿਆ। ਪੂਰੀ ਇੰਟੈਲੀਜੈਂਸ ਇੱਥੇ ਫਿਰਦੀ ਪਈ ਅੱਜ, ਹਰ ਬੰਦਾ ਇੱਥੇ ਫਿਰਦਾ ਪਿਆ। ਬੰਦਾ ਚਾਹੀਦਾ, ਕੌਣ ਹੈ ਜੀ ਉਹ? ਬਸ।
ਇਹ ਪੰਦਰਾਂ ਦਿਨਾਂ ਤੋਂ ਇੰਟੈਲੀਜੈਂਸ ਸਾਰੀ ਘੁੰਮ ਰਹੀ ਹੈ।
ਹਾਂ ਹਾਂ,
ਅਏ ਉਹ ਵੀਹ ਫੁੱਟ ਦੂਰ ਪੁਲਿਸ ਆ, ਵੀਹ ਫੁੱਟ ਦੂਰ ਪੁਲਿਸ। ਕੀ ਸੇਵਾ ਬੰਦਾ ਯਾਰ। ਹਾਂ, ਰੋਜ਼ ਰੋਜ਼ ਦਾ ਕੰਮ ਬਣ ਚੁੱਕਾ ਹੈ।
ਮਤਲਬ ਕਹਿੰਦਾ ਆਪਾਂ ਕਿੱਥੇ ਬੈਠੇ ਆ, ਆਪਾਂ ਕਿੱਥੇ ਬੈਠੇ?
ਗੁਰਦੁਆਰੇ ਦੇ ਬਿਲਕੁਲ ਸਾਹਮਣੇ ਨੇ ਵਿਅਸਤ ਬਾਜ਼ਾਰ ਦੇ ਵਿੱਚ।
ਘਰੋਂ ਬਾਹਰ ਨਿਕਲੀਏ ਕਿ ਨਾ ਨਿਕਲੀਏ ਘਰੋਂ ਦੇ ਨਾਲ ਲਿਆ ਕੇ?
ਮੈਂ ਨੇ ਪੁੱਛ ਲਓ ਭਗਵੰਤ ਮਾਨ ਨੂੰ, ਬਾਹਰ ਨਿਕਲਣਾ ਕਿ ਨਹੀਂ ਨਿਕਲਣਾ।
ਹਾਂ, ਅੱਜ ਬੁਲਾਓ ਇੱਥੇ, ਇਹ ਚੌਂਕ 'ਚ ਬੁਲਾਓ ਹੁਣ।
ਸੁਣਦਾ ਵੀ ਆ
ਇਹ ਹਲਕੇ ਜਿੱਥੇ ਸਵੇਰੇ ਸਵੇਰੇ ਲੁੱਟਾਂ ਖੋਹਾਂ ਹੋਈ ਜਾ ਰਹੀਆਂ
ਇੱਥੇ ਮੀਟਿੰਗਾਂ ਚੱਲਦੀਆਂ ਪਈ, ਸ਼ਹਿਰ 'ਚ ਮੀਟਿੰਗਾਂ ਚੱਲਦੀਆਂ ਪਈ ਸਭ ਦੀਆਂ।
ਸ਼ਹਿਰ 'ਚ ਸੀਐਮ ਹੋਵੇ, ਸਾਰੇ ਸ਼ਹਿਰ ਦੀ ਜਿਹੜੀ ਇਹ ਭੈਣ ਮਤਲਬ ਪੁਲਿਸ ਇੱਥੇ ਇਕੱਠੀ ਕੀਤੀ ਹੋਵੇ ਤੇ ਫੇਰ ਵਾਰਦਾਤ ਹੋਈ ਜਾਣੀ ਆ।
ਆਹ ਬਬਰੀਕ ਚੌਕ ਦੇ ਕੋਲ
ਲਾਹਨਤ ਦੇ ਭੈਣ ਚੋ ਇਦਾਂ ਦੀ ਸਰਕਾਰ ਦੇ।
ਆਹੀ ਮਹੀਨੇ 'ਚ ਪੂਰੇ ਸ਼ਹਿਰ ਦਾ ਕਿ ਪੂਰੇ ਪੰਜਾਬ ਦਾ ਬੇੜਾ ਗਰਕ ਕਰਕੇ ਦਿੱਤਾ ਹੈ। ਇਹੋ ਜਿਹੀ ਸਰਕਾਰ ਹੈ।
ਹਲੋ, ਕਿੱਦਾਂ ਰੋਡ ਤੋਂ ਕਿਹੜਾ ਯਾਰ, road main ਮੇਨ ਰੋਡ ਚੱਲਣ ਵਾਲਾ ਯਾਰ ਰੋਡ ਹੈ।
S B I bank, ਹਾਂਜੀ, ਐਸ ਬੀ ਆਈ ਬੈਂਕ ਦੇ ਕੋਲ ਜੀ।
ਚੱਲ ਵੀ ਲੋਕੀ ਆ ਜਾ ਰਹੇ ਨੇ, ਇਹ ਕਿਤੇ ਲੁੱਟਾਂ ਖੋਹਾਂ ਹੋ ਰਹੀਆਂ।
ਇੱਥੇ ਬੰਦਾ ਕਹੇ ਤਾਂ ਭੀੜੀਆਂ ਗਲੀਆਂ ਸੀ, ਦੂਜੀਆਂ ਸੀ, ਇਸ ਰੋਡ ਦੇ ਉੱਤੇ ਦਹਿਸ਼ਤ ਹੈ। ਦੁਨੀਆ ਜੀਣਾ ਮੁਸ਼ਕਿਲ ਹੋਇਆ ਹੈ। ਉੱਤੋਂ ਜਵਾਬ ਨਾ ਉਹ ਸੁਣ ਲਓ, ਕੋਈ ਜਵਾਬ ਨਹੀਂ ਹੈ।
ਉਹ ਜੀ
ਸਿਰਫ ਬਕਵਾਸ ਪਾਈ ਤੋਂ ਇਲਾਵਾ ਕੋਈ ਜਵਾਬ ਨਹੀਂ ਹੈ। ਜਿੰਨੀ ਮਰਜ਼ੀ ਬਕਵਾਸ ਸੁਣ ਲਓ। ਆ ਵੀਹ ਫੁੱਟ ਦੂਰ ਹੈ ਪੁਲਿਸ, ਵੀਹ ਫੁੱਟ ਦੂਰ।
ਉਹ ਪਿੱਛੇ ਨਾਕਾ ਲੱਗਾ, ਅੱਗੇ ਵੀ ਲੱਗਾ ਹੋਏਗਾ ਕਿਤੇ ਹੈ।
ਭਾਜੀ, ਬਿਨਾਂ ਨੰਬਰ ਪਲੇਟ ਤੋਂ ਗੱਡੀ ਨਿਕਲਿਆ ਕਿਉਂ ਪਹਿਲੇ ਦੇ? ਇਲੈਕਸ਼ਨ ਚੱਲਦਾ ਪਿਆ ਨਾ, ਬਿਨਾਂ ਨੰਬਰ ਪਲੇਟ ਤੋਂ ਗੱਡੀ ਨਿਕਲਿਆ ਗੱਡੀ ਗੱਲੋਂ। ਉਹਦੇ ਕੋਲ ਹਥਿਆਰ ਵੀ ਹੋ ਸਕਦੇ ਨੇ, ਉਹ ਬੰਦਾ ਕਾਂਡ ਵੀ ਕਰ ਸਕਦਾ ਕੋਈ
ਬਿਲਕੁਲ ਹੋਣਗੇ,
ਕੱਲ ਨੂੰ
ਵੱਡਾ, ਕੋਈ
ਬਿਨਾਂ ਹਥਿਆਰ ਤੋਂ ਥੋੜੀ ਆਉਂਦੇ ਨੇ ਉਹ।
ਗੋਲੀ ਮਾਰ ਦੇ।
ਵੱਡਾ ਕਾਂਡ ਕਰ ਸਕਦਾ ਬੰਦਾ ਇੱਥੇ। ਭਗਵੰਤ ਮਾਨ ਸਾਹਿਬ ਉੱਤੇ ਵੀ ਅਟੈਕ ਕਰ ਸਕਦਾ ਬੰਦਾ ਉਹ। ਆਪਣੇ ਆਪ ਨੂੰ ਦੇਖਣ ਪਹਿਲੇ ਉਹ।
ਉਹਨਾਂ ਦੇ ਉੱਤੇ ਕਿੱਦਾਂ ਹੋਏਗਾ? ਉਹਨਾਂ ਦੇ ਤੇ ਬੰਦੇ ਨੇ ਯਾਰ, ਉਹਨਾਂ ਦੇ ਕਿੱਦਾਂ ਹੋ ਜਾਣਾ ਵਾ?
ਉਹਨਾਂ ਉੱਤੇ ਵੀ ਨੁਕਸਾਨ ਹੋਇਆ, ਕਿਸੇ ਵੀ ਮੈਂਬਰ ਤੇ ਨੁਕਸਾਨ ਹੋ ਸਕਦਾ, ਇਸ ਗੱਲ ਦਾ ਧਿਆਨ ਕਰਨਾ।
ਹੁਣ ਆਪ ਹੀ ਤੇ ਲੈ ਕੇ ਆਏ ਪੂਰੇ ਪੰਜਾਬ ਦੇ ਸਾਰੇ ਬਦਮਾਸ਼ ਇਕੱਠੇ ਕਰ ਲਏ ਤੇ।
ਇੱਥੇ ਬਬਰੀਕ ਚੌਂਕ ਯਾਰ ਖੜਾ ਇੱਧਰ ਮੈਂ ਵਾਲੀ ਖੋਹ ਕੇ ਲੈ ਕੇ ਫੇਰ ਇਹਦੀ ਪੀਨਾਂ ਦੀ ਦੂਜੇ ਲੋਕ ਵਾਲੀ ਪਾਈ ਸੀ ਸਪੈਸ਼ਲ ਵਾਲੀ, ਤੇ ਲੋਕ ਨਾ ਖੁੱਲੇ, ਉਹ ਕੰਨ ਪਾੜ ਚੱਲਿਆ ਸੀ, ਉਹ ਕੰਨ 'ਚ ਬਲੱਡ ਆ ਗਿਆ ਉਹਦੇ। ਮੈਂ ਕੰਮ ਨਿਕਲਿਆ ਸੀ ਯਾਰ ਘਰੋਂ, ਭੈਣ ਘਰੋਂ ਬਾਹਰ ਨਿਕਲਣਾ ਯਾਰ ਔਖਾ ਹੋ ਗਿਆ ਯਾਰ। ਸਵੇਰੇ ਸਵੇਰੇ ਜਾਣਾ ਘਰੋਂ ਬਾਹਰ ਔਖਾ ਵਾ।
ਪੁਲਿਸ ਦੇ ਇੱਧਰ ਆ ਰੋਡ ਹੁੰਦਾ
ਰਾਤੀ ਵੀ ਨਿਕਲੀ ਆ, ਸਵੇਰੇ ਨਿਕਲੇ, ਕਦੋਂ ਲੈ ਕੇ ਜਾਂਦਾ ਮੈਂ ਯਾਰ? ਮੈਂ ਘਰੋਂ
ਆਓ ਯਾਰ, ਇੱਥੇ ਐਵੇਂ ਮਾਹੌਲ ਖਰਾਬ ਕਰਾਉਣਾ ਯਾਰ ਮਕਾਨੀ ਤੇ।
ਭੱਜ ਗਿਆ, ਇਕੱਲਾ ਹੀ ਸੀ ਉਹ।
ਰਸਤੇ ਤੇ ਨਹੀਂ ਆਉਂਦੇ, ਐਸੇ ਵੀ ਦੋ ਬੰਦੇ ਤੇਰਾ ਆਉਂਦਾ ਪਤਾ ਲਾ ਲੈ।
ਬਸ ਅੱਡੇ ਨੂੰ ਸਮਝਾ।
ਉਹ ਆ ਗਿਆ।
ਕੋਈ ਨਹੀਂ, ਰੋਡ ਤੇ ਆਵਾਜ਼ ਮਾਰਨਾ ਕੋਈ ਨਹੀਂ,
ਕੋਈ ਪਾਣੀ ਪੀ ਪਾਣੀ
ਭਾਈ ਤੀਜੀ ਵਾਰੀ ਜਦੋਂ ਨੁਕਸਾਨ ਹੋ ਜਾਏਗਾ, ਤੁਹਾਡੇ ਸਾਹਮਣੇ ਪਹਿਲੇ ਵੀ ਕੋਈ ਕੰਪਲੇਂਟ ਹੋਈ ਸੀ ਨਾ।
ਇਹ ਕਿੱਦਾਂ ਜ਼ਿੰਦਗੀ ਜੀਣਗੇ ਜੀ? ਇਹ ਕਿੱਦਾਂ ਇਦਾਂ ਦਾ ਰੋਡ ਸੇਫ ਨਹੀਂ ਹੈ। ਇਹ ਮੇਨ ਰੋਡ ਹੈ, ਇਹਨਾਂ ਦੇ ਬਾਈ ਇਹ ਦੋਨੋਂ ਜਾ ਰਹੇ ਆ।
ਆ ਆਪਣੇ
ਇੱਥੋਂ ਮੈਂ ਨਿਕਲਦਾ ਪਿਆ, ਪਿੱਛੋਂ ਆਇਆ, ਉੱਥੋਂ ਕਰਕੇ ਮੈਨੂੰ ਨਹੀਂ ਪਤਾ ਪਿੱਛੇ ਮੈਂ ਹੁਣ ਮੈਂ ਪਿੱਛੇ ਦੇਖਾਂਗਾ ਅੱਗੇ ਦੇਖਾਂਗਾ। ਉੱਥੋਂ ਆਇਆ, ਨਾਲ ਮੋਟਰਸਾਈਕਲ ਆਇਆ, ਬਿਨਾਂ ਨੰਬਰ ਤੋਂ, ਬਦਲਾ ਨੰਬਰ ਵੀ ਨਹੀਂ ਦੇਖਿਆ ਉਹਨੇ।
ਇਹ ਪਿੱਛੇ ਹੀ ਭੱਜਿਆ।
ਉਸ ਤੋਂ ਬਾਅਦ ਨਾਲ ਟੱਚ ਕਰਕੇ ਕੋਸ਼ਿਸ਼ ਕੀਤੀ ਧੱਕਾ ਮਾਰਨ ਦੀ, ਵਾਰੀ ਵਾਰੀ ਮੈਂ ਆਪਣੇ ਸੰਭਾਲਿਆ, ਮੈਂ ਤਾਂ ਇਹਨੂੰ ਉਤਾਰਿਆ, ਇਹਨੂੰ ਉਤਾਰਿਆ ਤੇ ਮੈਂ ਮਗਰ ਗਿਆ ਵਾਂ ਉਹਦੀ ਉਹਨੂੰ ਬੰਦਾ।
ਉਹ ਦੇਖੋ ਕਿ ਲਈ ਜ਼ਿੰਦਗੀ ਪਰ ਭਾਜੀ ਇਹ ਇਹ ਨਾਕਾ ਹੈ, ਇਹ ਆਪਣਾ ਨਾਕਾ ਹੈ।
ਸਿੱਧੀ ਗੱਲ ਭਾਈ, ਨੰਬਰ
ਨਾਕੇ ਤੋਂ ਵੀਹ ਫੁੱਟ ਦੂਰ ਆਪਾਂ ਸੇਫ ਨਹੀਂ ਤੇ ਕੀ ਜ਼ਿੰਦਗੀ
ਨੰਬਰ ਪਲੇਟ ਤੋਂ ਬਿਨਾਂ ਗੱਡੀਆਂ ਘੁੰਮਦੀਆਂ ਪਈਆਂ।
ਕਿੱਦਾਂ ਘੁੰਮਣੀ ਹੈ?
ਉਹ ਵੱਡਾ ਕਾਂਡ ਹੋ ਜਾਏਗਾ ਚੱਲ ਆਪਾਂ
ਸ਼ਹਿਰ ਦੇ ਵਿੱਚ ਸੀਐਮ ਸ਼ਹਿਰ ਦੇ ਵਿੱਚ ਹੈ, ਮੰਤਰੀ ਸ਼ਹਿਰ ਦੇ ਵਿੱਚ ਹੈ, ਤੇ ਕੀ ਸਿਕਿਉਰਿਟੀ ਹੈ?
ਸਿਕਿਉਰਿਟੀ ਕਿੱਥੇ ਹੈ?
ਚਲੋ ਸਾਡੇ ਤੇ ਹਾਲਾਤ ਮਾੜੇ ਕੀਤੇ ਹੀ ਹੈ, ਪਬਲਿਕ ਆਮ ਪਬਲਿਕ ਮਰਨ ਡਈ ਹੈ।
ਭੋਲਾ ਜੀ, ਅੱਗੇ ਮੈਂ ਚਾਰ ਕੰਪਲੇਂਟਾਂ ਕਰ ਚੁੱਕਾ ਜਨਾਬ, ਮੇਰੀ ਬੇਨਤੀ ਸੁਣ ਲਿਓ। ਅੱਗੇ ਮੇਰੇ ਘਰ ਦੇ ਅੱਗੇ ਵਾਲੀਆਂ ਖੋਹ ਕੇ ਲੰਘ ਗਏ, ਅਸੀਂ ਮੇਰੀ ਘਰ ਦੀ ਦੀਆਂ। ਜਦੋਂ ਵਾਲੀਆਂ ਖੋਹੀਆਂ ਗਈਆਂ ਸੀਗੀਆਂ, ਮੈਂ ਕੋਰਟ ਤੱਕ ਪਹੁੰਚਿਆ ਸੀ। ਉੱਥੇ ਜਾ ਕੇ ਇੱਕ ਮੁਲਾਜ਼ਮ ਨੇ ਮੈਨੂੰ ਇੰਨੀ ਗੱਲ ਕਹੀ ਸੀ ਕਿ ਮਹਿੰਗਾ ਪੈਸਾ ਯਾਰ, ਵਾਪਸ ਲੈ ਲਾ, ਐਵੇਂ ਕੋਰਟਾਂ ਦੇ ਚੱਕਰ ਲਾਉਂਦਾ ਰਹੇਗਾ। ਮੈਂ ਤੁਹਾਨੂੰ ਪਹਿਲੇ ਗੱਲ ਕਰਦਾ ਕਲੀਅਰ, ਮੈਂ ਇਸ ਬਾਰੇ ਕੰਪਲੇਂਟ ਨਹੀਂ, ਤੁਸੀਂ ਆਪਣੀ ਕਾਰਵਾਈ ਕਰੋ। ਮੈਂ ਤਿੰਨ ਵਾਰੀ ਕੰਪਲੇਂਟ ਕਰ ਲਾਂਗਾ, ਚਾਰ ਵਾਰੀ ਕਰ ਲਾਂਗਾ, ਮੈਨੂੰ ਦੱਸੋ ਮੇਰਾ ਹੱਲ ਕੱਢੋ, ਮੇਰਾ ਹੱਲ ਕੱਢੋ। ਕੰਪਲੇਂਟ ਦਾ ਹੱਲ ਨਹੀਂ ਹੈਗਾ ਸਰ। ਬੰਦਾ ਫੜੋ ਇੱਥੋਂ, ਬੰਦਾ ਸਾਰੀਆਂ ਗੱਲਾਂ ਛੱਡ ਦਿਓ।
ਬੰਦਾ ਲੱਭੋ, ਸਾਰੇ ਕੈਮਰੇ ਕੱਢੋ। ਇਹ ਲੱਗੇ ਕੈਮਰੇ।
ਇਹ ਕੰਪਲੇਂਟ ਮੈਂ ਦੇ ਦਿਆਂਗਾ। ਆਹ ਵਾਲੀ ਖੋਈ ਪਈ ਹੈ, ਬਿਲਕੁਲ ਸਾਹਮਣੇ
ਉਹ ਲੱਗਿਆ ਉਹ ਕੈਮਰਾ ਲੱਗਿਆ।
ਮੈਂ ਕੀ ਕੰਪਲੇਂਟ ਦਵਾਂ ਸਰ? ਮੈਂ ਕਾਹਦੀ ਕੰਪਲੇਂਟ ਦਵਾਂ? ਮੈਂ ਮੈਂ ਕਾਹਦੀ ਕੰਪਲੇਂਟ ਦਵਾਂ, ਮੈਨੂੰ ਦੱਸੋ।
ਗੁਰਦੁਆਰੇ ਦੇ ਸਾਹਮਣੇ
ਮੈਂ ਕੰਪਲੇਂਟ ਕਿਸ ਚੀਜ਼ ਦੀ ਦਵਾਂ? ਤੀਜੀ ਕੰਪਲੇਂਟ ਦਵਾਂ? ਮੈਂ ਬਣ ਗਿਆ ਦੁਸ਼ਮਣ ਉਹਨਾਂ ਦਾ।
ਕੱਲ ਨੂੰ ਕੋ ਮਾਰ ਦੇਵੇ ਕੱਲਾ ਬੰਦਾ ਬਜ਼ੁਰਗ ਮਾਰੀ ਦੇ ਕਰ ਕੱਲ ਨੂੰ ਕੀ ਜੀ ਚੌਥੇ ਹਮਲਾ ਹੋ ਗਿਆ ਉੱਤੇ।
ਘਰ ਦੀ ਘਰ ਮੇਰੀ ਭਰਜਾਈ ਦੀਆਂ ਵਾਲਾਂ ਖੋਹ ਕੇ ਲੈ ਕੇ ਐਕਟਿਵਾ ਤੇ ਕੁੜੀਆਂ ਦੇ ਨਾਲ ਜਾਂਦੀ ਪਈ ਸੀ, ਉਹ ਵੀ ਕੰਪਲੇਂਟ ਦਿੱਤੀ, ਉਹਦਾ ਹੱਲ ਨਹੀਂ ਨਿਕਲਿਆ। ਆਹ ਹੋਰ ਕੰਪਲੇਂਟ ਨੋਟ ਕਰ ਲਓ, ਪਰ ਹੱਲ ਨਹੀਂ ਨਿਕਲਿਆ। ਇਹਨੂੰ ਹੱਲ ਚਾਹੀਦਾ, ਇਹਨੂੰ ਹੱਲ ਚਾਹੀਦਾ, ਬੰਦਾ ਚਾਹੀਦਾ ਬੰਦਾ।
ਭਾਈ ਸਭ ਤੋਂ ਵਧੀਆ ਰੋਡ ਹੈ ਭੋਲਾ ਜੀ, ਇਹ ਰੋਡ ਦੇਖੋ ਭੋਲਾ ਜੀ, ਮੇਨ ਰੋਡ ਹੈ, ਮੇਨ ਰੋਡ ਹੈ ਸ਼ਹਿਰ ਦਾ।
ਤੁਸੀਂ ਬੰਦਾ ਫੜੋ, ਇਹ ਟਾਈਮ ਨਾ ਖਰਾਬ ਕਰੋ, ਬੰਦਾ ਫੜੋ, ਉਹ ਬੰਦਾ ਫੜੋ ਕਿੱਥੇ ਗਿਆ। ਸਾਰੇ ਮੈਂ ਕੰਪਲੇਂਟ ਦੇਣੀ ਨਹੀਂ ਭਾਈ ਏਦਾਂ, ਮੈਂ ਕੰਪਲੇਂਟ ਨਹੀਂ ਦੇ ਸਕਦਾ।
ਭਾਈ ਕੀ ਮਾਮਲਾ ਕੀ ਹੋਇਆ ਭਾਈ?
ਮੇਰੀ ਮੇਰਾ ਪਰੇਸ਼ਾਨ ਕਰਤਾ ਮੈਨੂੰ ਲੋਕਾਂ ਨੇ।
ਭਾਈ ਕੀ ਮਾਮਲਾ ਕੀ ਕੀ ਮਾਮਲਾ ਕੀ ਹੋਇਆ?
ਸਾਡੇ ਕਾਰੋਬਾਰ ਤੇ ਹਰ ਟੈਕਸੀ ਤੋਂ ਅਟੈਕ ਹੋਇਆ ਸਾਡੇ ਉੱਪਰ।
ਸੁਣਵਾਈ ਨਹੀਂ ਕੋਈ ਨਹੀਂ ਇੱਥੇ ਹੈਗੀ, ਦੋ ਸਾਲ ਹੋ ਗਏ ਆ।
ਕੰਮ ਮੇਰਾ ਫੇਲ ਮੈਂ ਕਹਿੰਦਾ ਕੀ ਯਾਰ,
ਅੱਗੇ ਇਹਨਾਂ ਅੱਗੇ ਇਹਨਾਂ ਦਾ ਪਹਿਲਾਂ ਵੀ ਹੋ ਚੁੱਕਾ ਆ। ਘਰ ਦੇ ਘਰ ਦੇ ਬਾਹਰੋਂ ਇਹਨਾਂ ਦੇ ਬ- ਬ- ਭਰਜਾਈ ਦੀ ਵਾਲੀਆਂ ਕੋ ਲੈ ਕੇ ਗਏ ਆ।
ਤੀਜਾ ਕਾਂਡ, ਚੌਥਾ ਕਾਂਡ ਮੇਰੇ ਘਰ ਦੇ ਅੱਗੇ, ਦੋ ਵਾਰੀ ਘਰ ਦੇ ਬਾਹਰ।
ਕੀ ਹਾਲਤ ਹੈਗੀ ਆ ਯਾਰ? ਅਸੀਂ ਕਿੱਥੇ ਬ- ਵੱਸਦੇ ਕਿੱਥੇ ਪਏ ਆ? ਇਹ ਤਾਲਿਬਾਨ ਹੈਗਾ ਆ।
ਸਮਝੋ ਬਾਹਰ ਹੋਏ ਦਾ ਨਾਕਾ ਵੀਹ ਫੁੱਟ ਦੂਰ ਹੈ, ਪਬਲਿਕ ਆਮ ਘਰ ਦਾ ਬੰਦਾ ਜੀਵੋ ਕਿੱਦਾਂ ਯਾਰ?
ਮੈਂ ਕੰਪਲੇਂਟ ਨਹੀਂ ਦੇਣੀ ਭਾਜੀ, ਮੈਂ ਸ਼ਰੇਆਮ ਕਹਿੰਦਾ ਮੈਂ ਕੰਪਲੇਂਟ ਨਹੀਂ ਦੇਣੀ।
ਕਿੱਦਾਂ ਦੇਸ਼ 'ਚ? ਅਗਲਾ ਮਰੇਗਾ।
ਬੰਦਾ ਫੜੋ, ਬੰਦਾ ਬੰਦਾ ਫੜੋ ਜਾ ਕੇ, ਕਿੱਥੇ ਗਿਆ ਉਹ? ਇੱਧਰ ਹੋਰ ਤੋਂ ਨਿਕਲਿਆ, ਕਿੱਥੇ ਗਿਆ?
ਕੰਪਲੇਂਟ ਦੇਣੀ ਕਿੱਥੇ?
ਮੈਂ ਕਿੱਥੇ ਲਵਾਂ? ਇਸ ਬੰਦੇ ਲਵਾਂ ਮੈਂ?
ਦੇਣੀ
ਸੁਣਵਾਈ ਕੋਈ ਨਹੀਂ ਹੁੰਦੀ ਪਈ।
ਬਿਨਾਂ ਨੰਬਰ ਦਾ ਪਲੇਟ ਕਿਹੜੀ ਗੱਲੋਂ ਨਿਕਲਿਆ ਇੱਥੋਂ?
ਵੀਆਈਪੀ ਏਰੀਆ ਚੱਲਣ ਡਿਆ ਸਾਰਾ ਸਾਰਾ ਵੀਆਈਪੀ ਏਰੀਆ, ਵੀਆਈਪੀ ਏਰੀਆ ਚੱਲਦਾ ਸਾਰਾ ਸਾਰਾ।
ਥਾਂ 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 ਤੁਹਾਡੇ ਨਾਕੇ ਲੱਗੇ ਪਏ ਆ। ਕਿੱਦਾਂ ਬਿਨਾ ਬਿਨਾ ਇੱਥੋਂ ਤੁਸੀਂ ਆਮ ਬੰਦਾ ਨਿਕਲਦਾ ਆਪਣੀ ਬਾਈਕ।
ਇੰਟੈਲੀਜੈਂਟ ਹੀ ਸਾਰੀ ਇੱਥੇ ਬੈਠੀ, ਪੂਰੇ ਇੰਡੀਆ ਦੀ, ਪੂਰਾ ਪੰਜਾਬ ਦੀ ਅੱਜ।
ਉਹ ਭਾਜੀ, ਤੁਸੀਂ ਕੱਖ ਨਹੀਂ ਵੇਖਣਾ, ਫੇਰ ਸਿਸਟਮ ਤੁਹਾਡਾ ਹੋ ਚੁੱਕਾ ਆ।
ਭਾਜੀ ਕੱਖ ਨਹੀਂ ਵੇਖਣਾ ਹੈਗਾ ਵਾ। ਮੈਨੂੰ ਭਾਈ ਧਮਕੀ ਮਿਲੀ ਸੀ ਉਦੋਂ, ਕੰਪਲੇਂਟ ਦੇਗਾ, ਜੇ ਤੂੰ ਕੰਪਲੇਂਟ ਦੇਗਾ ਤੇਰੀ ਕੰਪਲੇਂਟ ਦੇ ਉੱਪਰ ਤੈਨੂੰ ਕੁੱਟਿਆ ਜਾਏਗਾ।
ਸਹੀ ਮਾਇਨੇ ਦੇ ਨਾਲ ਜਿੰਨੀ ਦੇਰ ਤੱਕ ਤੁਹਾਡੇ ਸਾਰਿਆਂ ਦੇ ਨਾ ਇਹ ਜਿੰਨਾ ਕੁ ਅਮਲਾ ਹੈ ਨਾ, ਹੁਣ ਜਿੰਨੀ ਦੇਰ ਤੱਕ ਜਲੰਧਰੋਂ ਇਹਨਾਂ ਨੂੰ ਹੋਰ ਏਰੀਆ 'ਚ ਭੇਜ ਕੇ ਨਵਾਂ ਅਮਲਾ ਇੱਥੇ ਨਹੀਂ ਲਿਆਂਦਾ, ਉਨੀ ਦੇਰ ਸੁਧਾਰ ਨਹੀਂ ਹੋਣਾ।
ਅਸੀਂ ਜ਼ਿੰਮੇਵਾਰ ਬੰਦੇ ਆ, ਸ਼ਹਿਰ ਦੇ ਸ਼ਹਿਰ ਦੇ ਜ਼ਿੰਮੇਵਾਰ ਬੰਦੇ ਆ। ਮੈਂ ਲੋਕਾਂ ਦੇ ਵਿੱਚ ਬਹਿ ਕੇ, ਸੁਸਾਇਟੀਆਂ ਵਿੱਚ ਬਹਿ ਕੇ ਕੰਮ ਨਿਬੇੜਨ ਵਾਲਾ ਬੰਦਾ।
ਸਾਡਾ ਮੋਹਤਵਾਰ ਬੰਦਾ ਯਾਰ, ਸਾਡਾ ਮੋਹਤਵਾਰ ਬੰਦਾ।
ਪੰਜਾਬ ਸਾਰੀ ਪੰਜਾਬ
ਕੈਮਰੇ ਚੈੱਕ ਕਰਾਓ, ਕੈਮਰੇ ਚੈੱਕ ਕਰਾਓ ਭਾਈ, ਬੁਲਾਓ ਕੈਮਰੇ।
ਕਰੋ।
ਕਾਹਦੀ ਕੰਪਲੇਂਟ ਦੇਵਾਂ ਮੈਂ? ਕਿਸ ਚੀਜ਼ ਦੀ ਕੰਪਲੇਂਟ ਦੇਵਾਂ? ਮੈਨੂੰ ਸਮਝ ਨਹੀਂ ਆਉਂਦੀ।
ਮੋਂਟੂ ਭਾਜੀ, ਵਾਲ ਬੈਠ ਕੇ ਫੇਰ ਕਹਿੰਦੇ।
ਕਿੰਨੇ ਉੱਪਰ ਦੇਵਾਂ ਮੈਂ? ਮੈਂ ਕਿੰਨੇ ਉੱਪਰ ਕੰਪਲੇਂਟ ਦੇਵਾਂ?
ਇਹ ਭਾਜੀ ਦੂਸਰਾ ਮਾਮਲਾ ਸਾਡੇ ਪਰਿਵਾਰ ਦੇ ਵਿੱਚ।
ਕਿਹੜਾ ਸ਼ਹਿਰ ਦੇ ਨਸ਼ੇੜੀ ਉੱਪਰ ਕੰਪਲੇਂਟ ਦੇਵਾਂ ਮੈਂ?
ਅੱਜ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ ਘਰ ਦੇ ਬਾਹਰ ਵਾਲੀ ਲੱਥੀ ਏ, ਹੁਣ ਦੁਬਾਰਾ ਦੂਸਰਾ ਫਿਰ ਕਾਂਡ ਹੋ ਗਿਆ।
ਹਾਂ,
ਇਸ ਟਾਈਮ ਅਸੀਂ ਇਹ ਦੇਖ ਰਹੇ, ਜੇ ਸੀਐਮ ਸਾਹਿਬ ਜਲੰਧਰ ਦੇ ਵਿੱਚ ਹੋਣ ਤੇ ਫਿਰ ਵੀ ਇਦਾਂ ਦੇ ਕਾਂਡ ਹੋਣ। ਚੱਪੇ ਚੱਪੇ ਤੇ ਭਾਜੀ ਪੁਲਿਸ ਲੱਗੀ, ਚੱਪੇ ਚੱਪੇ ਤੇ, ਲੇਕਿਨ ਫਿਰ ਵੀ ਨਹੀਂ ਉਹ ਸਾਡੀ ਸੁਣਵਾਈ ਹੋ ਰਹੀ ਯਾਰ।
ਸਾਰੇ ਗੁੰਡੇ, ਸਾਰੇ ਰੁਕ ਜਾਓ, ਸਾਰੇ ਗੁੰਡੇ ਜਲੰਧਰ ਦੇ ਜਿੰਨੇ, ਇੱਕ ਮਿੰਟ, ਇੱਕ ਮੋਟੀ
ਕਮਾਲ ਹੋ ਗਈ ਇਦਾਂ ਦੀ।
ਕੱਲ ਮਾਡਲ ਹਾਊਸ ਗੁਰਦੁਆਰੇ ਦੇ ਬਾਹਰ ਮਤਲਬ ਸ਼ਰੇਆਮ ਭੈਣ ਵਾਰਦਾਤ ਹੋਈ।
ਭਾਜੀ, ਭਾਜੀ, ਜਿੰਨੇ ਜਲੰਧਰ ਦੇ ਗੁੰਡੇ, ਜਲੰਧਰ ਦੇ ਬਦਮਾਸ਼, ਸਾਰੇ ਲੱਕੀ ਪੈਲਸ ਦੇ ਬਾਹਰ ਖੜੇ ਆ।
ਅੱਗੇ ਐਸਬੀਆਈ ਏਟੀਐਮ ਇੱਧਰ ਇੱਧਰ ਅੱਗੇ
ਮਾਤਾ ਰਾਜ ਬਾਹਰ ਹੀ ਆ।
ਲੱਕੀ ਪੈਲਸ ਦੇ ਬਾਹਰ ਜਿੰਨੇ ਚੱਕੇ, ਜਿੰਨੇ ਚੋਰ, ਸਾਰੇ ਆਮ ਆਦਮੀ ਇਕੱਠੇ ਕੀਤੇ ਪਏ ਆ।
ਆਉਣ ਦਾ ਫਾਇਦਾ ਕੋਈ ਨਹੀਂ, ਆ ਜਾਓ, ਕੋਈ ਗੱਲ ਨੀ, ਕੋਈ ਰੌਲਾ ਨਹੀਂ ਪਾਉਣਾ ਆਪਾਂ।
ਜਾ ਕੇ ਦੇਖੋ ਕਿੰਨੇ ਨਸ਼ੇੜੀਆਂ ਦਾ ਢੇਰ ਲੱਗਿਆ ਪਿਆ ਲੱਕੀ ਪੈਲਸ ਦੇ ਬਾਹਰ।
ਲੱਗੇ ਹੋਏ ਸਾਰੇ ਨੇ ਆਪਣੇ ਨਾਲ, ਆਪਣੇ ਨਾਲ ਸਾਰੇ ਆ ਜਾ, ਕੋਈ ਗੱਲ ਨਹੀਂ, ਆ ਜਾਓ।
ਇੰਨੇ ਕੁ ਬਦਮਾਸ਼ ਅੱਜ ਆ ਚੁੱਕੇ ਆ, ਜਲੰਧਰ ਜੀਣਾ ਮੁਸ਼ਕਿਲ ਹੋ ਚੁੱਕਾ ਹੈ। ਇਹ ਲੋਕ ਖੋਫ ਦੀ ਜ਼ਿੰਦਗੀ ਜੀ ਰਹੇ, ਖੋਫ ਦੀ ਜ਼ਿੰਦਗੀ। ਅਗਰ ਇਦਾਂ ਦਾ ਰੋਡ ਜਿਹਦੇ ਉੱਤੇ ਅੱਜ ਜਗਜੀਵਨ ਰਾਮ ਰੋਡ ਉਹ ਹੈ ਜਿੱਥੇ ਮਾਰਕੀਟ ਦੁਨੀਆ ਜਾ ਰਹੀ ਹੈ, ਤੇ ਇਹ ਰੋਡ ਨਹੀਂ ਸੇਫ ਤੇ ਫਿਰ ਜੀਣ ਦਾ ਕੋਈ ਫਾਇਦਾ ਨਹੀਂ।
ਐਮਐਲਏ ਸਾਹਿਬ, ਜਿਹੜਾ ਕਿ ਬ- ਬਾਬੂ ਜਗਜੀਵਨ ਰਾਮ ਚੌਕ ਦੇ ਵਿੱਚ ਇਹ ਹਸਪੀਟਲ ਬਣਿਆ, ਉਹਦੇ ਬਾਹਰ ਸ਼ਰੇਆਮ ਜਿਹੜਾ ਕਿ ਨਸ਼ਾ ਵਿਕਦਾ ਸ਼ਰੇਆਮ।
ਸ਼ਹਿਰਾਂ ਦੇਖੋ ਜਾ ਕੇ, ਬਾਹੂ ਜਗਜੀਵਨ ਰਾਮ ਚੌਂਕ ਹਸਪੀਟਲ ਦੇ ਬਾਹਰ ਦੇਖੋ ਨਸ਼ੇੜੀ।
ਤੁਸੀਂ ਦੇਖੋ ਤਾਂ ਕਾਫੀ ਉੱਥੇ ਰਸ਼ ਲੱਗਾ ਰਹਿੰਦਾ।
ਭਾਈ ਆਪਣਾ ਫਬਰੀਕ ਚੌਂਕ ਦਾ ਨਾਲ ਐਸਬੀਆਈ ਬੈਂਕ, ਫੁੱਟਬਾਲ ਚੌਂਕ ਵਾਲੇ ਪਾਸੇ।
ਭਾਜੀ, ਇਹ ਆਮ ਆਦਮੀ ਪਾਰਟੀ ਦੀ ਸੈਨਾ ਨਵੀਂ ਭਰਤੀ ਕੀਤੀ ਹੈ। ਇਹ ਨਵੀਂ ਸੈਨਾ ਹੈ, ਲੋਟੂ ਸੈਨਾ, ਚੋਰ ਸੈਨਾ, ਇਹ ਆਮ ਆਦਮੀ ਨੇ ਇਕੱਠੀ ਕੀਤੀ ਹੈ। ਅੱਜ ਸੀਐਮ ਜਲੰਧਰ 'ਚ ਹੈ, ਮੰਤਰੀ ਜਲੰਧਰ 'ਚ ਹੈ, ਉਹਨਾਂ ਦੀ ਧਰਮ ਪਤਨੀ ਦਾਨਿਸ਼ਮੰਦਾ 'ਚ ਹੈ, ਤੇ ਬੰਦਾ ਤਾਂ ਸੇਫ ਨਹੀਂ ਹੈਗਾ। ਯਾਰ ਸ਼ਰਮ ਕਰੋ ਯਾਰ, ਇਹ ਹਾਲਾਤ ਕਰਤੇ ਪੁਲਿਸ ਨੇ।
ਜੇ ਅੱਜ ਆਪਾਂ ਸੇਫ ਨਹੀਂ ਹੈਗੇ ਭਾਜੀ, ਜਦੋਂ ਸੀਐਮ ਸਾਹਿਬ ਦਾ ਸਾਰਾ ਪਰਿਵਾਰ ਇੱਥੇ, ਸਾਡਾ ਸਾਰਾ ਪ੍ਰਸ਼ਾਸਨ ਇੱਥੇ, ਜੇ ਅੱਜ ਆਪਾਂ ਸੇਫ ਨਹੀਂ ਹੈਗੇ ਕਦੋਂ?
ਮੈਨੂੰ ਤੁਹਾਡੇ ਨਾਲ ਇਸ ਟਾਈਮ ਕੋਈ ਗਿਲਾ ਨਹੀਂਗਾ, ਮੈਨੂੰ ਤੁਹਾਡੇ ਨਾਲ ਕੋਈ ਗਿਲਾ ਨਹੀਂ।
ਇੱਕ ਮਿੰਟ ਪਹਿਲਾਂ ਭਾਜੀ ਨਾਲ ਮੇਰੀ ਗੱਲ ਹੋਈ ਏ, ਇੱਕ ਮਿੰਟ ਪਹਿਲਾਂ।
ਮੈਨੂੰ ਇਸ ਟਾਈਮ ਦਾ ਗਿਲਾ ਹੈ ਨਾ, ਇੱਕ ਬੰਦੇ ਦੇ ਉੱਤੇ ਤੀਜੀ ਚੌਥੀ ਪੰਜਵੀਂ ਵਾਰੀ ਕੰਮ ਹੋਇਆ ਹੋਵੇ, ਉੱਤੋਂ ਬੱਚਿਆਂ ਦਾ ਖਤਰਾ ਹੋਵੇ, ਉੱਤੋਂ ਬੱਚਿਆਂ ਦਾ ਖਤਰਾ ਹੋਵੇ, ਬੱਚਿਆਂ ਨੂੰ ਮਾਰ ਦਿਆਂਗੇ, ਇਹ ਕਰ ਦਿਆਂਗੇ, ਯਾਰ ਗੱਲ ਨਾ ਕੋਈ ਆ ਵਾ।
ਨਾਕੇ ਲੱਗੇ ਆ, ਇਹ ਸਿਰਫ ਚਲਾਨ ਕੱਟਣ ਲਈ ਹੋਏ ਆ, ਔਰ ਕੁਛ ਨਹੀਂ ਹੈ ਇੱਥੇ। ਸਿਰਫ ਚਲਾਨ ਕੱਟੇ ਜਾਂਦੇ ਆ, ਲੇਕਿਨ ਕਾਰਵਾਈ ਕੋਈ ਨਹੀਂ ਹੁੰਦੀ।
ਕਰੋ ਇੱਕੋ ਮੋਟਰਸਾਈਕਲ ਦਾ ਇਕੱਲਾ ਬੰਦਾ, ਇਹ ਬਿਨਾਂ ਮੂੰਹ ਤੋਂ ਮੋਟਰਸਾਈਕਲ
ਤੁਸੀਂ ਚੈੱਕ ਕਰੋ ਜਾ ਕੇ, ਤੁਸੀਂ ਇਹ ਦੇਖੋ ਨਸ਼ਾ ਕੌਣ ਵੇਚ ਰਿਹਾ, ਤੁਸੀਂ ਦੇਖੋ ਗਲਾ ਸੱਤਾ ਕੌਣ ਕਰ ਰਿਹਾ, ਤੁਸੀਂ ਉਹਨੂੰ ਚੱਕੋ ਜਾ ਕੇ।
ਗੋਪੀ ਭਾਈ ਸੀ, ਮੋਟਾ ਜਿਹਾ ਬੰਦਾ ਸੀਗਾ, ਕਾਲਾ ਪਰਨਾ ਉਹਨੇ ਮਾਰਿਆ ਸੀਗਾ, ਪਿਛਲੇ ਨੰਬਰ ਪਲੇਟ ਨਹੀਂ ਹੈਗੀ, ਮੋਟਰਸਾਈਕਲ ਜਿਹੜਾ ਪਰਸਨਲ ਹੋਏਗਾ, ਠੀਕ ਹੈ।
ਤੁਸੀਂ ਯਾਰ ਦੇਖਦੇ ਨਹੀਂ ਪਏ, ਪੁਲਿਸ ਘੁੰਮੇ, ਸਿਵਲ ਡਰੈਸ ਦੇ ਵਿੱਚ ਘੁੰਮੇ, ਚੋਰ ਚੱਕਿਆਂ ਨੂੰ ਫੜੇ ਜਾ ਕੇ। ਕਮਾਲ ਹੋ ਗਈ ਯਾਰ। ਅਸੀਂ ਤਾਂ ਸਾਡਾ ਸਾਰਾ ਪਰਿਵਾਰ ਖੌਫ ਦੇ ਵਿੱਚ ਆ ਗਿਆ।
ਮੇਰਾ ਟੱਚ ਕੀਤਾ, ਮੈਨੂੰ ਉਹਨੇ ਜੱਗਲ ਦੀ ਕੋਸ਼ਿਸ਼ ਕੀਤੀ, ਪਰ ਮੈਂ ਨਹੀਂ, ਮੈਂ ਉਹਨੂੰ ਧੱਕਾ ਮਾਰਿਆ, ਪਰੇ ਪਾ ਕੇ ਭੱਜ ਗਿਆ ਉਹ।
ਚੰਗੀ ਇਲੈਕਸ਼ਨ ਆਈ, ਅਸੀਂ ਟੰਗੇ ਪਏ ਸਾਰੇ ਜਣੇ।
ਉਹ ਭੱਜ ਗਿਆ, ਮੈਂ ਉਹਨੂੰ ਘਰਦਿਆਂ ਲਾ ਕੇ ਮਗਰ ਭੱਜ ਕੇ ਗਿਆ ਵਾ, ਪਰ ਉਹ ਤਾਂ ਕੋਲੋਂ ਭੱਜਿਆ ਹੀ ਨਹੀਂ ਬੰਦਾ।
ਸੀਐਮ ਸਾਹਿਬ, ਕਿਰਪਾ ਕਰੋ, ਅਗਰ ਤੁਸੀਂ ਸਾਡੀ ਆਵਾਜ਼ ਸੁਣ ਰਹੇ ਹੋ, ਤੁਸੀਂ ਕਿਰਪਾ ਕਰੋ, ਇਲੈਕਸ਼ਨ ਨਾ ਲੜਾਓ, ਲੋਕਾਂ ਨੂੰ ਨਾ ਲੜਾਓ, ਤੁਸੀਂ ਸਾਡੀ ਜ਼ਿੰਦਗੀ ਨੂੰ ਸੇਵ ਕਰੋ।
ਆਹ ਏਦਾਂ ਲਪੇਟਿਆ ਸੀ ਜੀ, ਆਹ ਉੱਪਰ ਕੈਪ ਪਾਈ ਹੋਈ ਹੈ।
ਅਸੀਂ ਤੁਹਾਡੇ ਅੱਗੇ ਹੱਥ ਜੋੜਦੇ ਹਾਂ। ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿਣੀਆਂ। ਤੁਸੀਂ ਦੇਖੋ ਕਿ ਅਗਰ ਤੁਹਾਡੇ ਪਰਿਵਾਰ ਦੇ ਵਿੱਚੋਂ ਕਿਸੇ ਨੇ ਕਿਸੇ ਮੀਟਿੰਗ ਤੇ ਜਾਣਾ ਹੁੰਦਾ, ਤੁਸੀਂ ਦੋ ਸੌ ਮੁਲਾਜ਼ਮ ਪੁਲਿਸ ਦਾ ਲਗਾ ਦਿੰਦੇ ਹੋ, ਦੋ ਸੌ ਮੁਲਾਜ਼ਮ, ਦੁਕਾਨਾਂ ਬੰਦ ਕਰਾ ਦਿੰਦੇ ਹੋ, ਰੇਹੜੀਆਂ ਵਾਲੇ ਵਿਚਾਰੇ ਖੌਫ ਦੇ ਵਿੱਚ ਹੈ।
ਮੈਂ ਸਰ ਮਾਡਲ ਹਾਊਸ ਚੱਲਿਆ ਨਿਊ ਕਰਤਾਰ ਨਗਰ ਤੋਂ, ਆਹ ਤਫਰੀਕ ਚੋਂ ਤਾਂ ਨਿਕਲਦਾ ਆਉਣਾ ਪਿਆ ਮੈਂ। ਇੱਥੋਂ
ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਸਾਨੂੰ ਸੇਵ ਕਰੋ ਕਿਰਪਾ ਕਰਕੇ। ਆ ਜਿਹੜੀਆਂ ਚੋਰੀਆਂ, ਆ ਡਕੈਤੀਆਂ ਹੋ ਰਹੀਆਂ, ਸਾਨੂੰ ਇਸ ਤੋਂ ਨਿਜਾਤ ਦਿਓ।
ਮੈਨੂੰ ਤਮਾਸ਼ਾ ਬਣਾਉਣ ਦੀ ਲੋੜ ਨਹੀਂ ਸੀ ਸਰ, ਨਾ ਮੈਨੂੰ ਤੁਹਾਡੇ ਨਾਲ ਪੁਲਿਸ ਦਾ ਗਿਲਾ ਨਹੀਂ ਹੈ, ਪਰ ਉਦੋਂ ਤੁਸੀਂ ਅਫਸਰ ਨੇ ਨਾ ਜਦੋਂ ਮੈਨੂੰ ਮੇਰੇ ਉੱਤੇ ਨਾ ਡਿਊਟੀ ਅਫਸਰ ਨੇ ਇੰਨੀ ਗੱਲ ਕਹੀ ਸੀ, ਕਹਿੰਦਾ ਕੰਪਲੇਂਟ ਨਾ ਦੇ।
ਅਸੀਂ ਤੁਹਾਡੇ ਤੋਂ ਬਹੁਤ ਉਮੀਦਾਂ ਰੱਖੀਆਂ। ਅਗਰ ਅਸੀਂ ਭਗਤ ਸਿੰਘ ਦੀ ਸੋਚ ਰੱਖਦੇ ਆ ਤੇ ਤੁਸੀਂ ਸਾਨੂੰ ਵੀ ਉਸ ਤਰ੍ਹਾਂ ਦਾ ਸੇਫਟੀ ਪੁਆਇੰਟ ਦਿਓ, ਉਸ ਤਰ੍ਹਾਂ ਦੇ ਤੁਸੀਂ ਸਾਨੂੰ ਕਿਰਪਾ ਕਰਕੇ। ਅਸੀਂ ਤੁਹਾਡੇ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਨੂੰ ਸੇਫ ਕਰ ਦਿਓ, ਸੇਫ ਕਰ ਦਿਓ।
ਨਹੀਂ ਨਹੀਂ, ਤੁਸੀਂ ਮੈਂ ਤੁਹਾਡੇ ਮਹਿਕਮੇ ਦੀ ਮੁਲਾਜ਼ਮ ਦੀ ਗੱਲ ਕਰ ਰਿਹਾ।
ਅਸੀਂ ਬਹੁਤ ਦੁਖੀ ਹੋਏ ਪਏ ਹਾਂ।
ਜਾਵੇ ਵੋਟਾਂ ਜਾਂ ਜਿੱਥੇ ਮਰਜੀ ਆਈ ਕਿੰਨੇ ਵੋਟਾਂ ਨੂੰ
ਚੱਪੇ ਚੱਪੇ ਤੇ ਪੁਲਿਸ, ਅਸੀਂ ਵੋਟਾਂ ਨੂੰ ਕੁਝ ਨਹੀਂ ਲੈਣਾ ਦੇਣਾ, ਕੋਈ ਦਿੱਕਤ ਨਹੀਂ, ਲੇਕਿਨ ਤੁਸੀਂ ਸਾਨੂੰ ਸੇਫ ਕਰੋ, ਬਸ ਸੇਫ ਕਰੋ, ਸੇਫ ਕਰੋ।
ਆਈ ਕੀ ਲੈਣਾ ਵੋਟਾਂ ਨੂੰ? ਲੋਕਾਂ ਨੂੰ ਬਚਾਓ ਬਸ। ਲੋਕਾਂ ਨੂੰ ਵੋਟਾਂ ਨੂੰ ਚਾਹ ਕੀ ਕਰਨਾ? ਹਾਰ ਜਿੱਤੀ ਕੋ ਪਬਲਿਕ, ਦੁਨੀਆ ਦੇ ਬੱਚੇ ਵੋਟਾਂ ਨੂੰ ਕੀ ਲੈਣਾ ਦੇਣਾ?
ਨਿਊ
ਅੱਜ ਗੁੰਡੇ ਬਦਮਾਸ਼ ਸਾਰੇ ਲੱਕੀ ਪੈਲਸ ਭਰੇ ਆ, ਇਹਨਾਂ ਦੇ ਦਫ਼ਤਰਾਂ ਨੂੰ ਗੁੰਡੇ ਚਲਾ ਰਹੇ ਆ।
ਭਾਜੀ, ਆ ਹੁਣੇ ਜਦੋਂ ਮੈਂ ਆ ਰਿਹਾ, ਸੀਐਮ ਦੀ ਵਾਈਫ ਸਾਰੀ
ਮਾਡਲ
ਇਲੈਕਸ਼ਨ ਇਲੈਕਸ਼ਨ ਆਏਗੀ, ਇਲੈਕਸ਼ਨ ਚਲੀ ਜਾਏਗੀ, ਲੇਕਿਨ ਆ ਜਿਹੜੀਆਂ ਚੋਰ ਡਕੈਤੀਆਂ, ਅਗਰ ਸਾਡੀ ਫੈਮਿਲੀ ਮੈਂਬਰ ਦੇ ਵਿੱਚੋਂ ਉਹਨੇ ਵਾਲੀ ਕੋਈ ਡਿੱਗ ਜਾਂਦੀ, ਉੱਤੋਂ ਗੱਡੀ ਲੱਗ ਜਾਂਦੀ, ਕੌਣ ਜ਼ਿੰਮੇਵਾਰ ਹੁੰਦਾ ਵਾ?
ਮਾਤਾ ਰਾਣੀ ਚੌਕ ਤੋਂ ਬੰਦੇ ਨੂੰ ਪੂਰੇ ਪੂਰੇ ਹੋ ਰਹੇ, ਉੱਥੋਂ ਲੱਗਾ ਬੰਦਾ ਮਗਰ ਕੇ ਪਿੱਛੋਂ ਲੱਗਾ, ਮੈਨੂੰ ਨਹੀਂ ਪਤਾ। ਮੈਂ ਤੇ ਆਪਣੇ ਘਰ ਦੇ ਨਾਲ ਲੱਗ ਬਾਜ਼ਾਰ ਤੱਕ
ਦੱਸੋ ਮੈਨੂੰ ਸੀਐਮ ਸਾਹਿਬ, ਉਹਦਾ ਕੌਣ ਜ਼ਿੰਮੇਵਾਰ?
ਮੈਂ
ਸਾਡੇ ਘਰ ਦਾ ਜੀ ਏ, ਉਹਦਾ ਕੌਣ ਜ਼ਿੰਮੇਵਾਰ ਹੋ ਜਾਂਦਾ?
ਭਾਰਾ ਜਿਹਾ ਵਾ ਹੈਲਦੀ ਬਾ ਏਦਾਂ ਏਦਾਂ ਹੀ ਪਰਨਾ ਪਾਇਆ, ਏਦਾਂ ਹੀ ਪਰਨਾ ਪਾਇਆ ਜਿੰਨਾ ਕੁ ਮੈਂ ਦੇਖਿਆ।
ਨੁਕਸਾਨ ਹੋ ਜਾਂਦਾ। ਤੁਹਾਡੇ ਨੁਕਸਾਨ ਤਾਂ ਝੱਲੇ ਜਾਣਗੇ ਚੋਰੀਆਂ ਡਕੈਤੀਆਂ ਦੇ, ਲੇਕਿਨ ਸਾਡੇ ਪਰਿਵਾਰ ਦਾ ਨੁਕਸਾਨ ਕੌਣ ਝੱਲੇਗਾ?
ਭਾਜੀ, ਸੀਨੀਅਰ ਅਫਸਰ ਬੁਲਾਓ ਕੋਈ, ਐਸੇ ਸੀਨੀਅਰ ਅਫਸਰ ਬੁਲਾਓ ਨਾ ਕੋਲ, ਸਾਰੇ ਕੈਮਰੇ ਚੈੱਕ ਕਰਾਓ, ਨਹੀਂ ਤਾਂ ਮੈਂ ਬਹਿਣਾ ਚਾਹੁੰਦਾ।
ਮਾਮਲਾ ਤੇ ਮੇਰੇ ਵੱਡੇ ਭਾਜੀ
ਪਤਾ ਗੱਲ ਕੀ, ਬੰਦਾ ਬਹੁਤ ਹਰਾਸਤ ਹੋਏਗਾ ਇਹ।
ਕੋਈ ਗਲਤੀ ਦੇ ਨਾਲ ਇੱਧਰੋਂ ਨਿਕਲ ਰਹੇ ਸੀਗੇ।
ਹੋਰ ਉਸ ਤੋਂ ਬਾਅਦ ਮੈਂ ਇਕੱਲੇ ਕੰਪਲੇਂਟ ਦਿੱਤੀ ਸੀ, ਯਕੀਨ ਕਰਿਓ, ਕੋਰਟ ਤੱਕ ਵੀ ਮੈਂ ਚਲਾ ਗਿਆ, ਸਾਰੇ ਕੰਮ ਹੋ ਗਏ, ਬੰਦੇ ਪਛਾਣੋ ਜੀ।
ਹੁਣੇ ਥੋੜੀ ਦੇਰ ਪਹਿਲਾਂ, ਨਾਲ ਹੀ ਨਾਲ ਮੈਨੂੰ ਫੋਨ ਆਇਆ, ਮੈਂ ਬਾਥਰੂਮ ਮੈਨੂੰ ਕਹਿੰਦੇ ਤੁਸੀਂ ਜਲਦੀ ਪਹੁੰਚੋ ਬਬਲੀ ਚੌਂਕ ਦੇ ਵਿੱਚ ਚੋਰ ਆਏ ਆ, ਉਹਨਾਂ ਨੇ ਵਾਲੀ ਲਾ ਕੇ ਲੈ ਗਏ।
ਜਦੋਂ ਬੰਦੇ ਪਛਾਣਨ ਦੀ ਵਾਰ ਆਈ, ਅਫਸਰ ਨੇ ਇੰਨੀ ਗੱਲ ਕਹੀ, ਛੱਡ ਪਰੇ, ਕੱਲ ਨੂੰ ਕੋਈ ਵੱਡਾ ਨੁਕਸਾਨ ਨਾ ਹੋ ਜਾਏ ਤੇ ਤੂੰ ਬੰਦੇ ਪਛਾਣੇਗਾ ਤੇ।
ਅਸੀਂ ਲੋਕਾਂ ਦੀ ਖੋਫ ਪਾਈ ਫਸੀ।
ਦੋ ਸਾਲ ਪਹਿਲੇ, ਦੋ ਸਾਲ ਪਹਿਲੇ, ਦੋ ਸਾਲ ਪਹਿਲੇ ਉਹ ਗੱਲ ਆ। ਨਾ ਨਾ, ਉਹ ਦੋ ਸਾਲ ਪਹਿਲੇ ਜਿਹੜੀ ਕੰਪਲੇਂਟ ਦਿੱਤੀ ਸੀ। ਉਸ ਤੋਂ ਬਾਅਦ ਛੋਟੀ ਭਰਜਾਈ
ਭਾਈ, ਜਿਹੜੇ ਚੋਰ ਸੀਗੇ ਮੋਟਰ ਮੋਟਰਸਾਈਕਲ ਦੇ ਸੀਗੇ,
ਪ੍ਰਦੀਪ ਦੀ ਵਹੁਟੀ ਤੇ ਖੋਈਆਂ ਪਈਆਂ। ਮੋਟਰਸਾਈਕਲ ਦਾ ਇਕੱਲਾ ਇਕੱਲਾ ਹੀ ਬੰਦਾ ਸੀ, ਬਿਨਾਂ ਪਲੇਟ ਤੋਂ,
ਬਿਨਾਂ ਪਲੇਟ, ਕੋਈ ਨੰਬਰ ਨਹੀਂ ਲੱਗਿਆ।
ਕੋਈ ਨੰਬਰ ਨਹੀਂ ਲੱਗਾ।
ਕੋਈ ਨੰਬਰ ਪਲੇਟ ਨਹੀਂ। ਕੈਮਰੇ ਉਹਨਾਂ ਨੇ ਮਾਰਿਆ ਇਹ ਬੰਦਾ ਵਾ, ਪਰਨਾ ਨੇ ਮਾਰਿਆ ਆ, ਟੋਪੀ ਪਾਈ ਹੋਈ ਹੈ, ਇੱਥੇ ਟੱਚ ਕੀਤਾ ਮੈਨੂੰ। ਜਿੱਦਾਂ ਹੀ ਉਹਨੂੰ ਮੈਂ ਸੰਭਾਲਦਾ ਪਿਆ ਸੀ, ਉਹਨੇ ਘਰ ਦੇ ਕਹਿੰਦਾ ਪੁਲਿਸ ਵਾਲਿਆ ਮੈਨੂੰ ਪਤਾ ਟੱਚ ਕਰਕੇ ਰੋਡ ਸਾਰੀ ਕਰ ਲਈ ਹੈ, ਆਣ ਕੇ ਟੱਚ ਕੀਤਾ ਹੀ ਕੰਮ ਹੋ ਗਿਆ। ਇੰਨੀ ਦੇਰ ਨੂੰ ਜਦੋਂ ਮੈਂ ਘਰ ਦੇ ਤਾਰਨਾ ਸੀ, ਉਦੋਂ ਮਗਰ ਗਿਆ ਵਾ, ਇੰਨੀ ਨਿਕਲ ਚੁੱਕਾ ਸੀ ਬੰਦਾ, ਕਿਉਂ ਉਹਨੇ ਸਪੀਡ ਆ।
ਇਹ ਹਾਲਾਤ ਬਣਾਏ ਆ ਜਲੰਧਰ ਦੇ।
ਨਹੀਂ ਸਰ, ਕੋਈ ਨੰਬਰ ਪਲੇਟ ਮੇਰਾ ਕਹਿਣ ਦਾ ਬੰਦਾ ਮਰਦਾ ਵਾ, ਜੇਕਰ ਬਿਨਾਂ ਨੰਬਰ ਤੋਂ ਗੱਡੀਆਂ ਰੋਕੀਆਂ ਹੋਈਆਂ ਨੇ, ਇਹਦਾ ਮਤਲਬ ਕੱਲ ਨੂੰ ਕੋਈ ਵੱਡਾ ਕਾਂਡ ਹੋ ਸਕਦਾ।
ਉਹਨਾਂ ਨੂੰ ਵੋਟਾਂ ਚਾਹੀਦੀਆਂ, ਵੋਟਾਂ। ਛੱਡ ਦਿਓ, ਬੰਦਾ ਮਰ ਜੇ, ਕੋਈ ਬਦਮਾਸ਼ ਗੁੰਡਾ ਸਾਰੇ ਭਰਤੀ ਕਰ ਲਏ।
ਇਸ ਗੱਲ ਦੇ ਉੱਪਰ ਨਜ਼ਰ ਕਰੇ। ਅਸੀਂ ਇਹ ਨਹੀਂ ਕਹਿੰਦੇ ਕਿਹਨੂੰ, ਪਰ ਪਰ ਸੋਚ ਰੱਖਣੀ ਚਾਹੀਦੀ ਹੈ ਹੋ ਕੀ ਰਿਹਾ ਇਸ ਏਰੀਆ, jalandhar ਸ਼ਹਿਰ ਦੇ ਵਿੱਚ ਹੋ ਕੀ ਰਿਹਾ, ਪੂਰੇ ਪੰਜਾਬ ਦਾ ਬੇੜਾ ਗਰਕ ਹੋਈ ਜਾਂਦਾ ਯਾਰ।
ਕੋਈ ਕੰਮ ਨਹੀਂ ਆਇਆ ਯਾਰ।
ਇਹਦੇ ਹਰ ਕਾਰੋਬਾਰ ਦੇ ਉੱਤੇ ਬੇੜਾ ਗਰਕ ਕਰਕੇ ਰਾਤਾ ਫੜ ਕੇ
ਹੁਣ ਮਿਸਿਸ ਨੇ ਦੋਨੋਂ ਬਿੰਜੀ ਜਾ ਰਹੇ ਬਾਜ਼ਾਰ, ਵਾਲੀਆਂ ਖੋਹ ਕੇ ਲੈ ਗਏ।
ਤੁਸੀਂ ਕਿਹੜੇ ਪਾਸੇ ਜਾ ਰਹੇ ਹੋ? ਕੋਈ ਡਿਊਟੀ, ਕੋਈ ਸਿਸਟਮ ਹੈ ਕਿ ਨਹੀਂ ਹੈ? ਨਹੀਂ ਪਤਾ, ਸਮਝ ਨਹੀਂ ਆ ਰਹੀ।
ਕੋਈ ਸਿਸਟਮ ਨਹੀਂ ਹੈਗਾ ਭਾਜੀ। ਸ਼ਹਿਰ ਦੇ ਲੋਕ ਟਰਾਈ ਟਰਾਈ ਕਰ ਰਹੇ ਆ, ਜਿੰਨੇ ਬਦਮਾਸ਼ ਭਰਤੀ ਕਰ ਲਏ ਆ, ਜਿੰਨੇ ਗੁੰਡਾ ਭਰਤੀ ਕਰ ਲਏ ਆ, ਮੈਨੂੰ ਲੱਗਦਾ ਲੋਕਾਂ ਜੀਣਾ ਬਹੁਤ ਮੁਸ਼ਕਿਲ ਹੋ ਗਿਆ।
ਕੋਈ ਪਾਰਟੀ ਬਾਜੀ ਦੀ ਗੱਲ ਨਹੀਂ ਮੈਂ ਕਰਦਾ ਅੱਜ, ਮੈਂ ਪਾਰਟੀ ਬਾਜੀ ਦੀ ਨਹੀਂ ਗੱਲ ਕਰਦਾ, ਮੈਂ ਪਾਰਟੀ ਬਾਜੀ ਤੋਂ ਹਟ ਕੇ ਗੱਲ ਕਰਦਾ। ਦੋ ਢਾਈ ਸਾਲ ਤੋਂ ਕੰਮ ਚੱਲਦਾ ਪਿਆ, ਦੋ ਮਹੀਨੇ ਮਹੀਨੇ ਤੋਂ ਭਗਵੰਤ ਮਾਨ ਸਾਹਿਬ ਇੱਥੇ ਨੇ, ਲਾਈਨ ਆਰਡਰ ਕੀ ਕਹਿੰਦਾ ਆ ਇਹ ਨਹੀਂ ਮੈਨੂੰ ਪਤਾ ਜੀ।
ਹਾਲਾਤ ਬਹੁਤ ਖਰਾਬ ਹੈ। ਛੱਡ ਦਿਓ ਵੋਟਾਂ ਬੂਟਾਂ ਦੀ, ਲੋਕਾਂ ਨੂੰ ਬਚਾਉਣ ਵਾਲੇ ਕੰਮ ਕਰੀਏ। ਇੱਥੇ ਆਮ ਲੋਕ ਇੱਥੇ ਮਰ ਜਾਣਗੇ ਇਦਾਂ ਦੇ ਹਾਲਾਤ ਬਣਾਤੇ ਨੇ।
ਇਹ ਤੇ ਮਹਿਕਮਾ ਦੱਸਦਾ ਇੰਟੈਲੀਜੈਂਸ ਰਿਪੋਰਟਾਂ ਦੱਸਦਾ ਵੀ ਕੀ ਹੈਗੀ ਆ ਜੀ, ਸਾਨੂੰ ਇਹਦੇ ਬਾਰੇ ਨਹੀਂ ਪਤਾ। ਤਾਂ ਸਾਡਾ ਜੀਣਾ ਮੁਸ਼ਕਲ ਹੋ ਗਿਆ, ਪਰ ਸਾਡੇ ਲੋਕਾਂ ਦਾ ਜੀਣਾ ਮੁਸ਼ਕਲ ਹੋ ਗਿਆ, ਸਾਡੇ ਕਾਰੋਬਾਰ ਦਾ ਬੇੜਾ ਗਰਕ ਹੋ ਗਿਆ। ਉਹ ਕਾਰਨ ਵਾਲੀਆਂ ਵੀ ਖੋਈਆਂ ਗਈਆਂ, ਚੈਨਾਂ ਵੀ ਖੋਈਆਂ ਗਈਆਂ, ਕਾਰੋਬਾਰ ਬੰਦ ਹੋ ਗਿਆ ਮਾਰਕੀਟ ਦੇ ਵਿੱਚ। ਅੱਜ ਕੱਲੇ ਕੱਲੇ ਜੁਐਲਰ ਦਾ ਜਾ ਕੇ ਹਾਲ ਪੁੱਛੋ, ਕੱਲੇ ਕੱਲੇ ਜੁਐਲਰ ਦਾ ਹਾਲ ਜਾ ਕੇ ਪੁੱਛੋ ਕੀ ਹਾਲ ਆ। ਕੱਲਾ ਕੱਲਾ ਜੁਐਲਰ ਸੜਕ ਤੇ ਬੈਠਣ ਨੂੰ ਤਿਆਰ ਬੈਠਾ, ਪਰ ਮਜਬੂਰੀ ਉਹ ਸ਼ਾਹੂਕਾਰੀ ਦਿਖਾਉਂਦੇ ਦਿਖਾਉਂਦੇ ਆਪਣੇ ਆਪ ਨੂੰ ਨਹੀਂ ਦਿਖਾ ਸਕਦੇ ਵੀ ਅਸੀਂ ਇਦਾਂ ਦੇ ਲੋਕ ਆ। ਉਹ ਪੜ੍ਹੇ ਲਿਖੇ ਲੋਕ ਨੇ, ਅਸੀਂ ਸੜਕਾਂ ਉੱਤੇ ਬੈਠਣ ਵਾਲਿਆਂ ਵਿੱਚੋਂ ਨਹੀਂ ਹੈਗੇ। ਸੁਧਾਰ ਕਰ ਲਓ, ਕਰ ਲਓ, ਸੁਧਾਰ ਕਰ ਲਓ, ਹੱਥ ਜੋੜ ਕੇ ਬੇਨਤੀ ਹੈ ਸਾਰੀਆਂ ਸਰਕਾਰਾਂ ਅੱਗੇ ਬੇਨਤੀ ਸਾਡੀ। ਆਹ ਦੇਖੋ
ਬਹੁਤ ਬੁਰਾ ਹਾਲ ਹੋ ਗਿਆ ਭਾਜੀ, ਬਹੁਤ ਸਿਸਟਮ ਟੋਟਲੀ ਕਰਪਟ ਹੋ ਗਿਆ।
ਭਾਜੀ, ਤੀਜੀ ਚੌਥੀ ਵਾਰੀ ਲੋਕਾਂ ਨੂੰ ਰੋਟੀ ਖਾਣ ਨੂੰ ਨਹੀਂ ਲੱਭਦੀ ਪਈ।
ਇੱਕ ਦਿਨ ਘਰ ਦੇ ਬਾਹਰੋਂ ਭਾਜੀ ਲੈ ਕੇ, ਘਰ ਦੇ ਬਾਹਰੋਂ
ਮੈਂ ਆਪਣੇ
ਉਹਨਾਂ ਨੂੰ
ਰਿਸ਼ਤੇਦਾਰੀ ਰਿਸ਼ਤੇਦਾਰੀ ਜਾਣਾ ਸੀ,
ਚੋਰ ਚੱਕੇ ਸਾਰੇ ਭਰਤੀ ਕਰ ਲਏ।
ਰਿਸ਼ਤੇਦਾਰੀ ਜਾਣਾ ਸੀ, ਦੇਖੋ ਰਿਸ਼ਤੇਦਾਰੀ ਜਾਣਾ ਸੀ, ਰਿਸ਼ਤੇਦਾਰੀ ਜਾਣਾ ਸੀ, ਤੁਹਾਨੂੰ ਅੱਗੇ ਲੈ ਕੇ ਜਾਣੀ ਆਪਣੀ ਤੇ ਮੈਂ
ਇੱਕ ਹਫ਼ਤੇ ਦੇ ਵਿੱਚ ਇੱਕੋ ਜਗ੍ਹਾ ਤੇ ਦੋ ਵਾਰੀ ਚੋਰੀ ਹੋਈ ਹੈ। ਗੁਆਂਢ ਤੇ ਨਾਕਾ ਲੱਗਾ ਹੈ, ਲੇਕਿਨ ਚੋਰਾਂ ਨੂੰ ਖੋਫ ਹੀ ਨਹੀਂ, ਲੋਕ ਚੋਰਾਂ ਨੂੰ ਖੋਫ ਹੀ ਨਹੀਂ ਗਾ ਕੋਈ ਵੀ ਵੀ ਯਾਰ ਅਸੀਂ
ਸੁਹਾਗ ਦੀਆਂ ਨਿਸ਼ਾਨੀਆਂ ਹੁੰਦੀਆਂ ਤੇ ਰੋੜ ਕੇ ਰੱਖਦਾ ਫੜ ਕੇ।
ਔਰ ਐਕਟਿਵਾ ਬੈਠੇ ਆ,
ਇੱਧਰ ਨੂੰ ਗਿਆ, ਕੱਲਾ ਹੀ ਮੁੰਡਾ ਸੀ ਜੀ, ਕਾਲਾ ਜਿਹਾ ਮੁੰਡਾ।
ਹਾਂਜੀ ਭਾਈ ਬੋਲੋ।
ਬਾਕੀ ਹੁਣ ਜਾ ਕੇ ਤੁਹਾਡੀ ਦੇਖ ਕੇ ਸਾਰਾ ਕੁਝ ਡਰੈਸ ਚੇਂਜ ਕਰ ਲਈ, ਮੈਂ ਨਹੀਂ ਜਾਣਾ। ਹਾਂ ਬਸ
ਕਿਹੜੇ ਹਾਲਾਤ ਬਣੀ ਜਾਂਦੇ ਪਏ?
ਮੋਟਰਸਾਈਕਲ ਤੇ ਸੀ ਜੀ ਉਹ ਮੋਟਰਸਾਈਕਲ ਮੈਂ ਪਛਾਣਿਆ ਪਿੱਛੇ ਨੰਬਰ ਪਲੇਟ ਉਹਨੇ ਕਾਲੀ ਸੀ, ਕਾਲੀ ਟੋਪੀ ਪਾਈ ਉਹਨੇ, ਇਹ ਉਹ ਬਾਕੀ ਬਹੁਤ ਅੱਛੀ ਗੱਲ ਆ ਸਰਕਾਰ ਵਾਸਤੇ।
ਕਿੱਦਾਂ ਹਾਲਾਤ ਕੌਣ ਜੀਏਗਾ?
ਸਰ ਮੈਂ ਘਰੋਂ ਬਾਹਰ ਨਿਕਲਿਆ ਮੈਨੂੰ ਤਕਰੀਬਨ ਕੋਈ ਪੌਣੇ ਕੁ ਦਸ ਵਜੇ ਦਾ ਦੋ ਚਾਰ ਮਿੰਟ ਲੇਟ ਹੋ ਗਏ ਇੱਥੋਂ ਪਹੁੰਚਦੇ ਮੈਨੂੰ।
ਗੱਲ ਤਾਂ ਪੂਰੀ ਹੋ ਲੈਂਦੇ ਯਾਰ।